ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਪਾਂ ਚੱਲੇ ਸੀਗੇ ਅੱਜ kumbh ਨੂੰ, ਉੱਥੇ ਕਬੱਡੀ ਦਾ ਟੂਰਨਾਮੈਂਟ ਹੈ ਤੇ ਬਸ ਤਿਆਰ ਹੋ ਗਏ ਆ, ਤੁਰਨ ਦੀ ਤਿਆਰੀ ਆ। ਤੇ ਆਉਂਦੇ ਨੇ, ਆਪਣਾ ਮਿੱਤਰ ਆਉਂਦਾ ਇੱਕ ਜੱਗੀ ਲੈਣ ਆਪਾਂ ਨੂੰ, ਤੇ ਆਪਾਂ ਅੱਗੇ ਤੁਹਾਨੂੰ ਰਸਤੇ ਦੇ ਵਿੱਚ ਮਿਲਾਉਂਦੇ ਆ। ਠੀਕ ਹੈ ਜੀ, ਤੇ ਉੱਥੇ ਟੂਰਨਾਮੈਂਟ ਤੇ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਕੁਝ। ਚਲੋ ਮਿਲਦੇ ਆ ਅੱਗੇ ਜਾ ਕੇ। ਲਓ ਜੀ ਮਿੱਤਰੋ, ਮੁੰਡੇ ਹੋ ਗਏ ਆਪਣੇ ਇਕੱਠੇ, ਜਾਣ ਦੀ ਤਿਆਰੀ ਆ। ਸਰਹੰਦ ਖੜੇ ਆ ਅਸੀਂ ਇਸ ਟਾਈਮ। ਬਾਕੀ ਮਿਲਦੇ ਆ ਤੁਹਾਨੂੰ ਜਾ ਕੇ ਉੱਥੇ।
ਲੈ ਜਾ, ਲੈ ਜਾ, ਅੱਗੇ ਤੱਕ ਲੈ ਜਾ। ਗੁਰਵੀਰ ਦੀ ਚਿੱਟੀ ਆਊ, ਬੂੰਦੀ ਕੋਲ ਖੜ ਗਿਆ, ਗੁਰਵੀਰ ਦੀ ਚਿੱਟੀ ਆਊ, ਗੁਰਵੀਰ ਦੀ ਚਿੱਟੀ ਆਊ।
ਲਓ ਜੀ ਮਿੱਤਰੋ, ਅਸੀਂ ਮੇਲੇ ਤੇ ਹੁਣ ਗਏ ਆ ਪਹੁੰਚ, ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਫਿਰ ਕੀ ਸੀਨ ਬਣਦਾ। ਆਪਣੇ ਮਿੱਤਰ ਪਿਆਰੇ ਸਾਰੇ ਪਹੁੰਚ ਗਏ ਨੇ, ਦੇਖੋ ਇਕੱਠ, ਆਪਣੇ ਸਾਰੇ ਯਾਰ ਮਿੱਤਰ ਨੇ, ਇਹ ਸਾਰੇ ਪਹੁੰਚ ਗਏ ਨੇ। ਤੇ ਇੱਥੇ ਪਹੁੰਚ ਗਏ ਆ ਤੇ ਅੱਗੇ ਤੁਹਾਨੂੰ ਦਿਖਾਉਂਦੇ ਆ ਫਿਰ ਗਾਹਾਂ ਜਾ ਕੇ।
ਗੁਰਪ੍ਰੀਤ ਸਿੰਘ ਜੀ ਜੀਪੀ, ਉਹਨਾਂ ਦੇ ਨਾਲ ਦਿਲਪ੍ਰੀਤ ਭੱਟੀ ਵੀਰ ਹੋਣੀ, ਹੋਰ ਜਿੰਨੀ ਵੀ ਸ਼ਖਸੀਅਤਾਂ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਉਹ ਆਉਣਗੇ ਗਰਾਊਂਡ ਦੇ ਵਿੱਚ। ਜਿਹੜੀਆਂ ਟੀਮਾਂ ਉਹ ਲਾਈਨ ਅਪ ਨੇ, ਮੈਂ ਬੇਨਤੀ ਕਰਦਾ ਵੀ ਆ ਜਾਣ। ਬਟਾਰੀ ਤੇ ਸੇਪਲੀ ਸਾਹਿਬ ਵੀਰੇ।
ਦਵਿੰਦਰ ਸਿੰਘ ਜੀ ਕੁੰਬੜਾ, ਬਿੱਲਾ ਚਤਰਪੁਰਾ, ਜਸਵੰਤ ਸਿੰਘ ਜੀ ਮਾਨ, ਜਸਪਾਲ ਸਿੰਘ ਜੀ।
ਹੱਥ ਨਹੀਂ ਆਉਣਾ। ਮੈਂ ਵੀ ਇੱਕ ਜਿੱਤਿਆ, ਇੱਕ ਮੁੰਡਾ ਭੇਜਦੀ, ਪੈਸੇ ਨਾਲ ਨਾਲ ਫੜੀ ਆਇਓ। ਸਲਾਣੇ ਦੀ ਟੀਮ ਜਿੰਨੇ ਜੱਫੇ ਲਾਵੇ, ਸਨੇਹ ਆਸਟ੍ਰੇਲੀਆ ਵਾਲਾ ਐਲਾਨ ਕਰਵਾਉਣਾ 2100 ਰੁਪਇਆ ਗੋਰਿਆ।
ਹਾਂ, 2100।
ਸਾਡੇ ਸਤਿਕਾਰਯੋਗ ਤਹਿਸੀਲਦਾਰ ਸਾਹਿਬ, DRO ਬਾਦਲਦੀਨ ਜੀ, 2100 ਰੁਪਇਆ ਕਲੱਬ ਨੂੰ ਸਪੈਸ਼ਲ ਇਨਾਮ ਭੇਜਦੇ ਨੇ ਜੀ। ਬਸ਼ੀਰ ਮੁਹੰਮਦ ਜੀ, ਬਾਦਲਦੀਨ।
ਸਨੇਹ ਆਸਟ੍ਰੇਲੀਆ, ਉਹ ਭਰਾ ਵੱਲੋਂ ਜਿੰਨੇ ਜੱਫੇ ਲੱਗੇ 21-2100 ਦੇ ਮਾਣ ਪਿਆਰ ਜਿਹੜੇ ਸਲਾਣੇ ਪਿੰਡ ਦੀ ਟੀਮ ਲਈ ਸਪਾਂਸਰ ਕੀਤੇ ਗਏ ਨੇ। ਧੰਨਵਾਦ ਆ ਸਾਡੇ ਵੀਰ ਦਾ। ਲਾ ਅਗਲੀ ਕਬੱਡੀ ਪਾਉਣ ਲਈ ਕੁਲਜੀਤ ਘਰਾਚੋਂ ਵਾਲਾ ਕਬੱਡੀ ਪਾਉਂਦਾ ਹੋਇਆ। ਨਿਊਜ਼ੀਲੈਂਡ ਦੇ ਘਾਲਰ ਮੈਦਾਨਾਂ ਤੇ ਸੋਹਣੀਆਂ ਕਬੱਡੀਆਂ ਪਾਈਆਂ। ਲਾ ਜੀਤਾ ਜਰਗੜੀ ਵਾਲਾ ਸੋਹਣੀ ਟਰਾਈ ਕਰਦਾ ਹੈ।
ਆਮਨਾ ਢਿੱਲੋਂ ਸਲਾਣੇ ਵਾਲਾ ਜਿੰਨੇ ਜੱਫੇ ਲਾਵੇ, ਪਿੰਡੀ ਮਲਖਾਸ ਕਹਿੰਦਾ ਹਰ ਜੱਫਾ 2000 ਰੁਪਏ ਦਾ ਹੋਣਾ ਹੈ। ਆਮਨਾ ਢਿੱਲੋਂ ਸਲਾਣੇ ਵਾਲਾ ਜਿੰਨੇ ਜੱਫੇ ਲਾਵੇ। ਹੁਣ ਨੋਟਾਂ ਵਾਲੇ ਨੱਕੇ ਤੋੜ ਦਿਓ, ਨੋਟਾਂ ਦਾ ਮੀਂਹ ਪਾਇਆ ਜਾ ਰਿਹਾ। ਜਰਗੜੀ ਵਾਲਾ ਸੱਤੀ ਕਬੱਡੀ ਪਾ ਰਿਹਾ, ਯੂਰਪ ਦੇ ਵਿੱਚ ਤਕੜਾ ਖੇਡ ਆਇਆ। ਪਹਿਲਾ ਸੈਮੀਫਾਈਨਲ ਵੜੈਚਾਂ ਤੇ ਸੈਂਪਲੀ ਸਾਹਿਬ, ਇਹ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਪਹਿਲਾ ਸੈਮੀਫਾਈਨਲ ਵੜੈਚਾਂ ਤੇ ਸੈਂਪਲੀ ਸਾਹਿਬ ਦਾ ਹੋਵੇਗਾ। ਵੱਡਾ ਧੰਨਵਾਦ ਹੈ। ਗੋਰੇ, ਕਰ ਵੀ ਗੱਲ।
ਵੜੈਚਾਂ ਤੇ ਸੈਂਪਲੀ ਵਾਲੇ ਮੁੰਡੇ ਜਲਦੀ ਨਾਲ ਗਰਾਊਂਡ ਦੇ ਲਾਗੇ ਰਹਿਣ। ਬਹੁਤ ਹੀ ਚੋਟੀ ਦਾ ਚੌਥਾ ਕੁਆਟਰ ਮੁਕਾਬਲਾ ਖੇਡਿਆ ਜਾ ਰਿਹਾ। ਲਓ ਤਿੰਦੂ ਵੀ ਲੱਗਿਆ ਹੋਇਆ। ਜਰਗੜੀ ਵਾਲੇ ਗੋਗੀ ਨੇ ਸਿਰੇ ਦੀ ਕਬੱਡੀ ਖੇਡੀ ਆ। ਆਹ ਜਰਗੜੀ ਵਾਲੇ ਗੋਗੀ ਦਾ ਪੁੱਤਰ ਤਿੰਦੂ ਜਰਗੜੀ ਦਾ ਟਰਾਈ ਕਰਦਾ, ਪਰ ਗੁਰਬਾਜ।
ਲਓ ਜੀ ਮਿੱਤਰੋ, ਅਸੀਂ ਮੁੜ ਆਏ ਸੀਗੇ, ਕਰਤੀ ਸਮਾਪਤੀ ਆਪਾਂ ਨੇ ਉੱਥੇ ਤੋਂ ਤੇ ਘਰ ਨੂੰ ਵਾਪਸੀ ਆ ਸਾਡੀ, ਅਸੀਂ ਜਾਣ ਲੱਗੇ ਸੀ। ਆਓ ਸਰ। ਬਾਕੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਆਪਣਾ ਬਹੁਤ ਵਧੀਆ ਸਤਿਕਾਰ ਕੀਤਾ। ਤੇ ਮਿਲਦੇ ਹਾਂ ਜਾ ਕੇ ਹੁਣ ਤੁਹਾਨੂੰ ਘਰੇ।